ਹਾਂ, ਆ ਪਿਛਲੀ ਆ ਆ ਜਿੰਦਾ ਲੱਗਿਆ,
ਇਹ ਬੰਦੇ ਆਪਣੇ ਆ ਆ ਵੀ ਬੰਦ ਪਈ ਆ, ਆ ਵੀ ਜਿੰਦਾ ਲੱਗਾ ਭਾਜੀ।
ਹਾਂ, ਜਿੰਦਾ ਲੱਗਿਆ।
ਜਿੰਦਾ ਲੱਗਿਆ ਵਾ, ਕਿੱਡਾ ਕੋਠੇ ਨੂੰ ਜਿੰਦਾ ਲੱਗਿਆ ਵਾ।
ਇਹਦੇ ਆਹ ਭਾਜੀ ਦੇਖੋ, ਪੂਰੀ ਘੋੜੇ ਵਾਲੀ ਕੋਠੀ ਮਸ਼ਹੂਰ ਆ ਕੋਟਕਲਾਂ ਦੇ ਵਿੱਚ। ਆਹ ਜਿਹੜੀ ਆ ਇੱਥੇ ਭਈਏ ਰਹਿੰਦੇ ਆ।
ਹਾਂ ਹਾਂ,
ਆਹ ਕੋਠੀ ਆਹ ਦੇਖੋ, ਇੱਥੇ ਜਿੰਦਾ ਲੱਗਾ।
ਆਹ ਦੇਖ ਲੈ ਜਿੰਦਾ। ਹਾਂ ਹਾਂ, ਆਹ ਦੇਖ ਲੈ ਕੁੜੀ ਆ, ਪਲਾਸਟਰ ਵੀ ਡਿੱਗਣ ਲੱਗ ਗਿਆ ਹੁਣ ਤਾਂ।
ਠੀਕ ਹੈ ਜੀ। ਮੁੜ ਕੇ ਆਹ ਆ ਇੱਥੇ ਵੀ ਰਹਿੰਦੇ। ਹਾਂਜੀ ਹਾਂਜੀ। ਆਹ ਕੋਟਾ ਆ ਗਿਆ ਜੀ ਘਰ, ਇਹ ਵੀ ਬਾਹਰ ਬੈਠੇ ਆ ਤੇ ਕਹਿੰਦੇ ਆ ਜ਼ਮੀਨ ਮੇਰੀ ਕੋਈ ਭਾਵੇਂ ਮਹਿੰਗੇ ਸਸਤੇ ਜਿੱਦਾਂ ਮਰਜ਼ੀ ਲੈ ਲਵੇ, ਬਾਹਰ ਬੈਠੇ ਆ ਜੀ।
ਹਾਂ,
ਵਾਹਿਗੁਰੂ।
ਅੱਛਾ, ਜ਼ਮੀਨ ਵੇਚਣ ਨੂੰ ਤਿਆਰ ਜਿਹੜੇ ਮਰਜ਼ੀ ਭਾ।
ਹਾਂਜੀ, ਆ ਵੀ ਜਿੰਦਾ ਲੱਗਾ ਜੀ।
ਹਾਂ, ਵੀ ਜਿੰਦਾ ਦੇਖ ਲੈ, ਹਾਂ ਆ ਵੀ ਜਿੰਦਾ ਓਏ।
ਠੀਕ ਹੈ ਜੀ। ਆਹ ਬੰਦੇ ਨੇ ਬੜੇ ਸ਼ੌਂਕ ਨਾਲ ਆਹ ਬੰਦੇ ਨੇ ਬੜੇ ਸ਼ੌਂਕ ਨਾਲ ਹਵੇਲੀ ਪਾਈ ਸੀ, ਆ ਵੀ ਜਿੰਦਾ ਜੀ,
ਲੈ।
ਹਾਂ, ਇਹਦਾ ਮੁੜ ਕੇ ਆਇਆ ਨਹੀਂ ਲੱਗਦਾ ਕਿਤੇ।
ਆ ਵੀ ਜਿੰਦਾ ਭਾਜੀ।
ਆ ਵੀ ਜਿੰਦਾ ਆ ਦੇਖੋ, ਤਾਂ ਪਾਟ ਕੀ ਸੁੱਖ ਪਾਟ ਚੱਲਿਆ ਕੰਮ।
ਹਾਂ ਬਾਈ, ਸਹੀ ਆ, ਉਹਦੇ ਵੱਡੀ ਸਹੀ।
ਆ ਜਾਓ ਭਾਜੀ। ਹਾਂ,
ਇਹ ਸਾਰੇ ਪਿੰਡ ਦੇ ਆਲੇ ਜੋ ਸੁੱਖ ਬਾਈ ਇਹੋ ਹੀ ਆ।
ਆ ਵੀ ਜਿੰਦਾ ਤੇ ਆ ਵੀ ਜਿੰਦਾ ਭਾਜੀ,
ਲਓ ਜੀ,
ਆ ਵੀ ਜਿੰਦਾ ਜੀ,
ਆ ਵੀ ਜਾਂਦਾ,
ਆ ਵੀ ਜਿੰਦਾ, ਜਿੰਦਾ ਦਿਖਾਇਆ ਕਰ ਤੂੰ, ਆ ਜਿੰਦੇ ਦਿਖਾ ਇੱਧਰ।
ਆ ਵੀ ਜਾਂਦਾ। ਹਾਂ, ਆ ਵੀ ਜਾਂਦਾ ਬਾਈ।
ਆ ਵੀ ਜਿੰਦਾ। ਠੀਕ ਹੈ ਜੀ। ਆਹ ਇੱਕ ਬੰਦੇ ਆ ਵੀ ਚਲੋ ਇਹ ਆਪਣੇ ਮੋਟਰਾਂ ਮਾਟਰਾਂ ਦਾ ਕੰਮ ਕਰਦੇ ਆ। ਜਿਹੜਾ ਉੱਪਰ ਬਿਲਡਿੰਗ ਆ ਇਹ ਵੀ ਭਾਜੀ ਜਿੰਦਾ ਹੀ ਆ,
ਹਾਂ,
ਇਹ ਵਾਰੀ
ਇਹ ਵੀ ਬਾਹਰ ਹੀ ਆ ਸਾਰੇ।
ਇਹ ਜ਼ਮੀਨਾਂ ਵੀ ਵੇਚ ਰਹੇ ਨੇ।
ਹਾਂਜੀ, ਜ਼ਮੀਨਾਂ ਵੀ ਆਪਣੀਆਂ ਵੇਚ ਰਹੇ ਨੇ, ਸਾਰੇ ਵੇਚ ਰਹੇ, ਤਕਰੀਬਨ ਨੱਬੇ ਪਰਸੈਂਟ ਵੇਚ ਰਹੇ ਨੇ।
ਅੱਛਾ,
ਨੱਬੇ ਪਰਸੈਂਟ ਜ਼ਮੀਨਾਂ ਵੇਚ ਰਹੇ ਆ।
ਆਹ ਮੁੰਡਾ ਆ ਨਿਊਜ਼ੀਲੈਂਡ ਚਲ ਗਿਆ, ਇਹਦੇ ਘਰ ਵੀ ਜਿੰਦਾ।
ਆਹ ਦੇਖ ਲਓ ਬਈ ਜਿੰਦਾ ਓਏ, ਕੋਠੀ ਪਾ ਕੇ ਛੱਡ ਗਿਆ ਇੱਥੇ।
ਲਓ ਜੀ।
ਹਾਂਜੀ, ਆਹ ਆ ਜੀ ਬੁੜਾ ਬੁੜੀ ਇੱਥੇ ਰਹਿੰਦੇ ਆ, ਸਾਰੀ ਫੈਮਿਲੀ ਬਾਹਰ ਆ।
ਹਾਂ,
ਅੱਜ ਕੱਲ ਬਸ ਬੇਬੇ ਬਾਪੂ ਕੋਈ ਨੱਬੇ ਨੱਬੇ ਸਾਲਾਂ ਦੇ ਕਰੀਬ ਆ ਜੀ।
ਅੱਛਾ, ਬਾਪੂ ਬੇਬੇ ਉਰੇ ਆ।
ਵਾਹਿਗੁਰੂ।
ਕੋਈ ਪ- ਇਹਨਾਂ ਨੂੰ ਪਛਾਣ ਆ ਵੀ ਆ ਵੀ ਜਿੰਦਾ ਦਿਖਾ ਓਏ।
ਆ ਵੀ ਆ ਵੀ ਆ ਵੀ ਬਲੈਤੀ, ਆ ਵੀ ਬਲੈਤੀਆਂ ਦਾ ਜੀ।
ਆ ਵੀ ਜਾਂਦਾ।
ਠੀਕ ਹੈ ਜੀ।
ਆ ਖੁੰਝੇ ਤੇ ਕਿੱਡੀ ਡਬਲ ਸਟੋਰੀ ਕੋਠੀ ਆ, ਦੇਖਿਓ ਕਿੱਡੀ ਤਕੜੀ ਕੋਠੀ, ਉਹ ਵੀ
ਆ ਬਈਆਂ ਨੇ ਲੈ ਲਿਆ ਜੀ, ਬਈਆਂ ਨੇ ਲਿਆ ਆ ਜੀ।
ਹਾਂ ਆਹਾ ਆਹਾ,
ਉਹ ਵੀ ਨਹੀਂ ਹੈ।
ਹਾਂਜੀ, ਆਹ ਵਾਲਾ ਘਰ ਬਈਆਂ ਦਾ ਮੁੱਲ ਲੈ ਲਿਆ ਜੀ ਸਰਦਾਰਾਂ ਤੋਂ।
ਉਹਨਾਂ ਨੇ ਮੁੱਲ ਹੀ ਲੈ ਲਿਆ।
ਵਾਹ ਜੀ।
ਠੀਕ ਹੈ ਜੀ। ਆਹ ਦੋ ਕੁ ਬਾਹਮਣ ਆ ਜਿਹੜੇ ਦੁਕਾਨ ਮਾੜੀ ਮੋਟੀ ਖੋਲ ਕੇ ਬੈਠੇ ਆ ਜਿੱਦਾਂ ਪੁਰਾਣੇ ਪਿੰਡ ਦੇ।
ਆਹ ਦੇਖ ਲੱਖੇ ਬਾਈ, ਕਿੱਡੀ ਕੋਠੀ ਆ।
ਹਾਂ ਹਾਂ
ਆਹ ਜਿਹੜੀ ਕੋਠੀ ਆ ਭਾਜੀ, ਇਹ ਵੀ ਜਿੰਦਾ, ਉਹ ਦੇਖ ਲਓ।
ਹਾਂ, ਕੀ ਲਿਖਿਆ? ਦਰਵਾਜ਼ੇ ਵਾਲੇ, ਦਰਵਾਜ਼ੇ ਵਾਲੇ,
ਦਰਵਾਜ਼ੇ ਦਰਵਾਜ਼ੇ ਵਾਲੇ ਵੱਜਦੇ ਭਾਜੀ ਇਹ।
ਇਹ ਦਰਵਾਜ਼ੇ ਵਾਲੇ ਵੱਜਦੇ ਆ।
ਅੱਛਾ,
ਹਾਂਜੀ, ਪਿੰਡ ਦੇ ਇਹਨਾਂ ਦੇ ਮਗਰ ਵਾਲੇ ਜਿਹੜੇ ਆ ਉਹ ਉਹਨਾਂ ਦੇ ਪੰਜਾਹ ਖੇਤ ਆ ਸਾਡੇ ਪਿੰਡ 'ਚ, ਉਹ ਵੀ ਬਾਹਰ ਹੀ ਰਹਿੰਦੇ, ਕੋਈ ਨਹੀਂ ਆਉਂਦਾ।
ਹਾਂ, ਪੰਜਾਹ ਕਿੱਲੇ ਜ਼ਮੀਨ ਹੈ।
ਪੰਜਾਹ ਕਿੱਲੇ ਪਿੰਡ ਦੀ ਜ਼ਮੀਨ ਆ।
ਉਹ ਉਹ ਆ ਵੀ
ਇਹ ਵੀ ਜਿੰਦ
ਆ
ਜਿੰਦਾ ਓਏ।
ਇਹ ਸਾਰੇ ਹੀ
ਵੀ ਹਾਂਜੀ ਹਾਂਜੀ ਜਿੰਦਾ ਹੀ ਆ ਜੀ ਇੱਥੇ। ਤੁਸੀਂ ਦੇਖੋ ਅਸੀਂ ਪੰਜ ਪੰਜ ਹਾਂਜੀ ਪੰਜ ਤੋਂ ਦਸ
ਪਰ ਪਿੰਡ 'ਚ ਅੱਸੀ ਪਰਸੈਂਟ ਜਿੰਦੇ ਆ, ਨੱਬੇ ਪਰਸੈਂਟ ਹਨਾ।
ਆ ਵੀ ਸਾਰੇ ਬਾਹਰ ਹੀ ਆ ਵੀ ਜਿੰਦੇ ਹੀ ਆ, ਆ ਵੀ ਬਾਹਰ ਹੀ
ਮੁੰਡੇ ਆ ਜੀ ਅਸੀਂ।
ਆ ਵੀ ਜਿੰਦਾ।
ਨਹੀਂ, ਇਹ ਤਾਂ ਇਹ ਤਾਂ ਬਾਗਲਾ ਜਿਹਾ ਆ।
ਇਹ ਤੇ ਹੋਰ ਕੋਠੀ ਜਿਹੜੀ ਹੈ ਨਾ।
ਪੰਜ ਤੋਂ ਦਸ ਪਰਸੈਂਟ ਮੁੰਡੇ ਰਹਿ ਗਏ ਆ ਜੀ ਅਸੀਂ ਪਿੰਡ 'ਚ, ਬਾਕੀ ਹਾਂਜੀ ਬਸ ਉਹ ਵੀ ਮੁੰਡੇ ਵਿੱਚੋਂ ਜਿੱਦਾਂ ਲਾ ਲਓ ਅਸੀਂ
ਬਸ।
ਨਹੀਂ, ਇਹ ਜ਼ਮੀਨਾਂ ਜ਼ਮੀਨਾਂ ਕਿਸੇ ਵੀ ਰੇਟ ਵੇਚਣ ਨੂੰ ਤਿਆਰ ਹੈ।
ਆਹ ਕੋਠੀ ਕਿੱਡੀ ਤਕੜੀ ਆ, ਦੇਖ ਲੈ ਇਹ ਵੀ।
ਭਾਜੀ ਚਲੋ ਕੋਈ ਅੜ ਕੇ ਵੇਚ ਲੈਂਦਾ, ਕੋਈ ਹੇਰਾ ਵੇਚ ਲੈਂਦਾ। ਆਹ ਦੇਖੋ, ਆਹ ਕੋਠੀ ਨੂੰ ਵੀ ਜਿੰਦਾ ਭਾਜੀ।
ਹੂੰ, ਇਹੋ ਜਿਹੜੀ ਮੈਂ ਲੈਂਦਾ ਸੀਗਾ ਉਦੋਂ
ਹਾਂ,
ਹਾਂਜੀ, ਇਹ ਤੁਸੀਂ ਲੈਂਦੇ ਸੀ।
ਆ ਜਾਂਦਾ। ਹਾਂ,
ਠੀਕ ਹੈ ਜੀ। ਆਹ ਜੀ ਸਾਡੇ ਪਿੰਡ ਦੇ ਜੱਦੀ ਸ਼ਾਹ ਨਹੀਂ ਹੁੰਦੇ ਪਿੰਡਾਂ ਦੇ ਵਿੱਚ ਜੀ, ਇਹਦੇ
ਸ਼ਾਹ। ਹਾਂ,
ਤਕੜੇ ਜਿਹੜੇ ਹੁੰਦਾ।
ਇਹਦਾ ਮੁੰਡਾ ਕਹਿੰਦਾ ਆ ਵੀ ਬਾਪੂ ਤੂੰ ਇੰਡੀਆ ਬੈਠਾ ਕੀ ਕਰਦਾ, ਤੇਰੇ ਤੋਂ ਇੰਨੀ ਬਿਲੀਅਨੇਅਰ ਦੀ ਪ੍ਰਾਪਰਟੀ ਆ, ਵੇਚ ਕੇ ਇੱਥੇ ਕਾਹਤੋਂ ਲੈ ਕੇ ਆਉਂਦਾ ਹੈਗਾ?
ਅੱਛਾ,
ਹਾਂਜੀ, ਬਿਲੀਅਨੇਅਰ ਕਹਿੰਦਾ ਤੇਰੇ ਕੋਲ ਪ੍ਰਾਪਰਟੀ ਆ, ਤੂੰ ਐਵੇਂ ਕਹਿੰਦਾ ਉੱਥੇ ਭੱਸੜ ਬਣਾਉਣ ਡਿਆ।
ਚਲੋ ਜੀ, ਵਾਹਿਗੁਰੂ।
ਆਪ ਉਹਦੇ ਮੁੰਡੇ ਦੇ ਖੁਦ ਵਰਡਿੰਗ ਆ ਮੇਰੇ ਸਾਹਮਣੇ ਦੀ। ਇੱਕ ਤਾਂ ਹੁੰਦੀ ਕਿਸੇ ਪੜਦੇ ਨਾ, ਮੇਰੇ ਸਾਹਮਣੇ ਕਿਹਾ, ਕਹਿੰਦਾ ਇਹ ਤਾਂ ਸਾਡੇ ਬੁੱਢੇ ਦਾ ਦਿਮਾਗ ਖਰਾਬ ਹੋਇਆ ਕਹਿੰਦਾ।
ਆ ਸਾਰੇ ਜਿੰਦੇ ਹੀ ਨਹੀਂ ਯਾਰ।
ਗੁਰੂ ਘਰ ਤੇ ਅਸੀਂ ਤਿੰਨ ਕਰੋੜ ਰੁਪਈਆ ਲਾਤਾ ਜੀ, ਮੱਥਾ ਟੇਕਣ ਵਾਲੇ ਅਸੀਂ ਦਸ ਬੰਦੇ ਆ।
ਲੈ ਆ ਇੱਥੇ
ਹਾਏ ਹਾਏ ਓ ਰੱਬਾ।
ਤਿੰਨ ਕਰੋੜ ਰੁਪਈਆ ਲਾਇਆ ਗੁਰੂ ਘਰ ਤੇ ਜੀ।
ਕੀ ਫਾਇਦਾ ਤਿੰਨ ਕਰੋੜ ਲਾਉਣ ਦਾ?
ਹਾਂਜੀ, ਮੱਥਾ ਟੇਕਣ ਵਾਲੇ ਅਸੀਂ ਦਸ ਜਾਣੇ ਆ।
ਬੰਦੇ ਨਹੀਂ ਰਹਿਣੇ ਬਾਈ ਇੱਥੇ, ਬੰਦੇ ਨਹੀਂ ਰਹਿਣੇ।
ਲੰਗਰ ਜਦੋਂ ਜਦੋਂ ਲੰਗਰ ਚੱਲਦਾ ਭਾਜੀ।
ਇਹ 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 ਜਿਹੜੇ ਹੈਗੇ ਇਸ ਪਿੰਡ ਦੇ ਬੰਦੇ ਸਾਰੇ, ਇਹ ਇੰਗਲੈਂਡ ਹੈ?
ਹਾਂਜੀ, ਇੰਗਲੈਂਡ ਤੇ ਭਾਜੀ ਜ਼ਿਆਦਾਤਰ ਇੰਗਲੈਂਡ ਹੀ ਆ, ਅਮਰੀਕਾ, ਕੈਨੇਡਾ ਬਹੁਤ ਘੱਟ ਆ ਸਾਡੇ ਪਿੰਡੋਂ, ਆ ਦੋ ਕੰਟਰੀਆਂ 'ਚ ਹੀ ਆ।
ਹਾਂ ਹਾਂ, ਦੁਆਬਾ ਇੰਗਲੈਂਡ ਜ਼ਿਆਦੇ ਆ,
ਹਾਂਜੀ ਹਾਂਜੀ।
ਦੁਆਬਾ ਇੰਗਲੈਂਡ ਜਾਂਦੇ
ਇੰਗਲੈਂਡ
ਨਹੀਂ, ਅਮਰੀਕਾ ਵੀ ਭਾਜੀ ਠੀਕ ਹੈ, ਜਿੱਦਾਂ ਆਪਣੇ ਬੰਦੇ ਜਿਹੜੇ ਹੈਗੇ ਆ, ਉਹਨਾਂ ਦੇ ਪੰਜਾਹ ਪੰਜਾਹ ਸੱਠ ਸੱਠ ਟਰਾਲੇ ਆ ਉੱਥੇ ਤੇ, ਪਰ ਇੰਗਲੈਂਡ ਦੇ ਵਿੱਚ ਜ਼ਿਆਦਾ ਗਿਣਤੀ 'ਚ ਆ।
ਹੂੰ
ਬਹੁਤ ਗਿਣਤੀ ਹੈ।
ਸਾਰੀ ਜ਼ਮੀਨ ਭਾਜੀ ਆਹ ਕਾਰਪੋਰੇਟਰਾਂ ਨੇ ਖਰੀਦੀ ਹੋਆ ਭਾਜੀ।
ਕੱਲਾ ਯਾਰ ਡਾਲਰਾਂ ਨੇ ਆਹਾ ਹੈ।
ਆਹ ਵਾਲੀ ਜ਼ਮੀਨ ਜਿਹੜੀ ਕਾਰਪੋਰੇਟਰਾਂ ਨੇ ਖਰੀਦ ਲਈ ਆ ਭਾਜੀ।
ਅੱਛਾ,
ਆਹ ਸਾਡੇ ਇੱਕ ਡਾਕਟਰ ਸਾਹਿਬ ਹੈ, ਉਹਨਾਂ ਦੀ ਜ਼ਮੀਨ ਆ, ਉਹ ਅੜਿਆ ਆ, ਮੈਂ ਨਹੀਂ ਕਹਿੰਦਾ ਦੇਣੀ ਹੈ।
ਹਾਂ,
ਠੀਕ ਹੈ ਜੀ। ਆ ਇੱਧਰ ਵਾਲੀ ਸਾਰੀ ਜ਼ਮੀਨ ਜਿਹੜੀ ਆ ਹੁਣ ਇੱਥੋਂ ਸਟਾਰਟ ਹੋਣੀ ਆ ਖੱਬੇ ਹੱਥ ਵਾਲੀ, ਇਹ ਸਾਰੀ ਕਾਰਪੋਰੇਟਰ ਘਰਾਣਿਆਂ ਤੋਂ ਆ।
ਦੁਆਬਾ ਤਾਂ ਖਤਮ ਹੋ ਗਿਆ ਯਾਰ, ਐ ਮੰਨ ਲਾ ਹਨਾ
ਖਤਮ ਹੈ ਜੀ। ਇਹ ਸਾਡੇ ਪਿੰਡ ਦੀ ਨਹੀਂ ਜੀ, ਹਰੇਕ ਪਿੰਡ ਦੀ ਸਟੋਰੀ ਹੈ ਜੀ।
ਦੁਆਬੇ ਦੇ ਹਰ ਘਰ ਦੀ
ਇਹ ਦੁਆਬੇ ਚ।
ਹਾਂ,
ਕਹਾਣੀ ਇਹੀ ਆ,
ਹਾਂ,
ਦੁਆਬੇ ਦੀ ਹਰੇਕ ਘਰ ਦੀ ਕਹਾਣੀ ਹੈ ਜੀ ਇਹ,
ਹਰ ਘਰ ਦੀ ਇਹੀ ਕਹਾਣੀ ਹੈ।
ਇੱਕ ਘਰ ਦੀ ਨਹੀਂ ਹੈਗੀ, ਹਰੇਕ ਘਰ ਦਾ ਇਹ।
ਹੂੰ ਅਸੀਂ ਤੁਹਾਨੂੰ ਦੁਆਬੇ ਦੇ ਇੱਕ ਪਿੰਡ ਦੀ ਕਹਾਣੀ ਦਿਖਾਈ ਜੀ ਚ ਅੱਸੀ ਪਰਸੈਂਟ ਜੰਦੇ ਨੇ ਬਾਈ ਲੱਗੇ ਹੋਏ, ਤੇ ਦੁਆਬੇ ਦੇ ਕਹਿੰਦੇ ਹਰ ਪਿੰਡ ਦੀ ਕਹਾਣੀ ਹੈ, ਅੱਸੀ ਪਰਸੈਂਟ ਦੁਆਬਾ ਜਿਹੜਾ ਉਹ ਬਾਹਰ ਜਾ ਚੁੱਕਿਆ। ਚਲੋ ਬਾਹਰ ਜਾਣਾ ਸੀ ਕਹਿੰਦੇ ਮਾੜੀ ਗੱਲ ਨਹੀਂ, ਕਮਾਈਆਂ ਕਰਨ ਲਈ, ਆਪਣੇ ਜਵਾਕ ਪਾਲਣ ਲਈ ਬਾਹਰ ਜਾਣਾ ਮਾੜਾ ਨਹੀਂ, ਪਰ ਜਿਹੜੇ ਇੱਥੇ ਇਸ ਨੌਜਵਾਨ ਨੇ ਸੁਣਾਇਆ, ਦੱਸਿਆ ਕਿ ਤੇਰਾ ਪਿੰਡ ਇਹੀ ਹੈ ਨਾ, ਕੋਟ ਕਲਾਂ, ਕੋਟ ਕਲਾਂ ਪਿੰਡ ਆ, ਇਸ ਪਿੰਡ ਦੇ ਹੀ ਜਿੰਦੇ ਦਿਖਾਏ ਆ।
ਮੇਰਾ ਕੋਟ ਕਲਾਂ ਪਿੰਡ ਹੈ ਜੀ। ਹਾਂਜੀ। ਇਹ ਜ਼ਿਆਦਾ ਨੌਲੇਜ ਇਸ ਕਰਕੇ ਵੀ ਹੈ ਜੀ, ਮੈਂ ਪਿਛਲੀ ਵਾਰ ਮੈਂਬਰ ਪੰਚਾਇਤ ਸੀਗਾ, ਉਦੋਂ ਫਿਰ ਸਾਰੀ ਨੌਲੇਜ ਜਿੱਦਾਂ ਪਤਾ ਲੱਗਦਾ ਸੀਗਾ ਵੀ ਕੀ ਹੈ।
ਹਾਂ, ਆ ਸਾਰੀਆਂ ਜ਼ਮੀਨਾਂ ਇੱਥੇ ਆ ਕੇ ਜਿਹੜੇ ਕਾਰਪੋਰੇਟ ਨੇ, ਵੱਡੇ ਘਰਾਣੇ ਨੇ, ਉਹ ਖਰੀਦ ਰਹੇ ਨੇ, ਡੀਲਰ ਖਰੀਦ ਰਹੇ ਨੇ। ਤੇ ਇੱਥੇ ਦੱਸਿਆ ਕਿ ਇਹ ਤਾਂ ਕਹਿੰਦੇ ਆ ਜਿਹੜੇ ਮਰਜ਼ੀ ਭਾਅ ਜ਼ਮੀਨ ਵੇਚਣ ਨੂੰ ਤਿਆਰ ਹੋਏ ਬੈਠੇ ਆ। ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜ਼ਿਆਦਾਤਰ ਦੁਆਬਾ ਇੰਗਲੈਂਡ 'ਚ ਕਹਿੰਦੇ ਜ਼ਿਆਦਾ ਦੁਆਬਾ ਬਾਹਰ ਹੈ ਇੰਗਲੈਂਡ ਦਾ, ਇੰਗਲੈਂਡ ਦੇ ਵਿੱਚ ਦੁਆਬੇ ਵਾਲੇ ਜ਼ਿਆਦੇ ਨੇ। ਇੰਗਲੈਂਡ ਲੱਗਦੇ ਹੀ ਨਹੀਂ ਵੀ ਇੰਗਲੈਂਡ ਗੋਰਿਆਂ ਦਾ ਮੁਲਕ ਆ, ਜਿਹੜੇ ਗੋਰਿਆਂ ਨੇ ਪੌਣੀ ਦੁਨੀਆ ਤੇ ਰਾਜ ਕੀਤਾ। ਅੱਜ ਜਿਹੜਾ ਉੱਥੇ ਹਾਲਾਤ ਬਣੇ ਹੋਏ ਨੇ, ਜੋ ਦੇਖਦੇ ਆ ਵੀਡੀਓ ਵੂਡੀਓ ਆਉਂਦੀਆਂ ਨੇ, ਜਿਸ ਤਰ੍ਹਾਂ ਬੁਰਕਿਆਂ ਵਰਕਿਆਂ ਦੇ ਵਿੱਚ ਉੱਥੇ ਬੀਬੀਆਂ ਫਿਰਦੀਆਂ ਨੇ ਤੇ ਮਾਹੌਲ ਬਣਿਆ ਹੋਇਆ, ਐਂ ਲੱਗਦਾ ਜਿਵੇਂ ਕੋਈ ਅਰਬ ਕੰਟਰੀ ਹੁੰਦੀ, ਕੋਈ ਮੁਸਲਮਾਨ ਦੇਸ਼ ਹੁੰਦਾ। ਤੇ ਹੁਣ ਤੁਸੀਂ ਆਪੇ ਹਿਸਾਬ ਲਾ ਲਓ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਇੱਥੋਂ ਕਦੇ ਡਾਲਰਾਂ ਪਿੱਛੇ ਤੁਸੀਂ ਭੱਜ ਗਏ ਹੋ, ਲਾਲਚ ਨੇ ਤੁਹਾਨੂੰ ਅੰਨੇ ਕਰਤਾ, ਤੁਹਾਡੀਆਂ ਅੱਖਾਂ ਤੇ ਪਰਦਾ ਪਾਤਾ, ਤੁਸੀਂ ਆਪਣੀਆਂ ਜ਼ਮੀਨਾਂ, ਆਪਣੇ ਘਰ-ਬਾਰ ਵੇਚ ਕੇ ਆਪਣੀ ਧਰਤੀ ਮਾਂ ਛੱਡ ਕੇ ਭੱਜ ਗਏ ਹੋ, ਭਗੌੜੇ ਹੋ ਗਏ ਹੋ, ਬੇਦਾਵਾ ਲਿਖ ਕੇ ਦੇ ਕੇ ਭੱਜ ਗਏ ਹੋ, ਮੁੱਖ ਮੋੜ ਗਏ ਹੋ ਆਪਣੀ ਮਾਂ ਧਰਤੀ ਕੋਲੋਂ। ਤੁਹਾਨੂੰ ਉੱਥੇ ਹਾਲਾਤ ਦੇਖੋ ਤੁਹਾਡੇ ਹੁੰਦੇ, ਜਦੋਂ ਉੱਥੇ ਮੁਸਲਮਾਨਾਂ ਦੀ ਗਿਣਤੀ ਵੱਧ ਗਈ ਤੇ ਗੋਰਿਆਂ ਨੇ ਤਾਂ ਆਪੇ ਛੱਡ ਕੇ ਤੁਰੇ ਨੇ। ਗੋਰੇ ਨਹੀਂ ਲੜਦੇ ਲੁੜਦੇ ਹੁੰਦੇ, ਜਿੱਥੇ ਗੋਰਿਆਂ ਦੀ ਗਿਣਤੀ ਘੱਟ ਜੇ, ਗੋਰੇ ਹੌਲੀ ਹੌਲੀ ਉੱਥੋਂ ਦੂਜੇ ਪਾਸੇ ਨੂੰ ਤੁਰ ਜਾਂਦੇ ਆ ਤੇ ਤੁਹਾਡੇ ਛਿੱਤਰ ਫਿਰਨਾ।
ਯਾਦ ਰੱਖੋ ਮੇਰੀ ਗੱਲ ਇਹ, ਜਿਹੜੇ ਇੱਥੋਂ ਤੁਸੀਂ ਭੱਜ ਰਹੇ ਹੋ, ਹਾਲੇ ਵੀ ਮੌਕਾ ਹੈਗਾ ਜਾਣਾ, ਬੇਸ਼ੱਕ ਤੁਸੀਂ ਉੱਥੇ ਰਹੋ, ਆਪਣੀਆਂ ਜ਼ਮੀਨਾਂ ਨਾ ਵੇਚੋ, ਇੱਥੋਂ ਆਪਣੇ ਘਰ ਨਾ ਵੇਚੋ। ਪਤਾ ਨਹੀਂ ਕਿਹੜੀ ਤੁਹਾਡੀ ਪੀੜ੍ਹੀ, ਕਿਹੜੀ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਇੱਧਰ ਬਾਰਾ ਵਾਪਸ ਮੋੜੇ ਪਾ ਲੈਣ। ਤੇ ਉਦੋਂ ਤੁਹਾਡੇ ਕੋਲ ਰਹਿਣ ਨੂੰ ਘਰ ਤੇ ਖਾਣ ਜੋਗਰੇ ਦਾਣੇ ਪੈਦਾ ਕਰਨ ਲਈ ਜ਼ਮੀਨ ਧਰਤੀ ਹੋਣੀ ਚਾਹੀਦੀ ਹੈ ਬਾਈ। ਤੁਹਾਡੇ ਕੋਲ ਬਾਹਰ ਬਹੁਤ ਵੱਡੇ ਵੱਡੇ ਕਾਰੋਬਾਰ ਆ, ਫਿਰ ਇੱਥੇ ਜ਼ਮੀਨਾਂ ਕਿਉਂ ਵੇਚਦੇ ਹੋ ਯਾਰ? ਸਾਂਭ ਕੇ ਰੱਖ ਲਓ। ਸੋ ਦੁਆਬੇ ਵਾਲੋ, ਬਹੁਤ ਦੁੱਖ ਹੁੰਦਾ। ਮੈਂ ਅੱਜ ਦੁਆਬੇ 'ਚ ਕੁੱਕੜ ਪਿੰਡ ਆਇਆ ਸੀਗਾ, ਜਿੱਥੇ ਅੱਜ ਰੈਲੀ ਸੀਗੀ ਲੈਂਡ ਪੂਲਿੰਗ ਨੀਤੀ ਦੇ ਖਿਲਾਫ। ਜਦੋਂ ਦੁਆਬੇ ਦੇ ਪਿੰਡਾਂ ਵਿੱਚ ਦੀ ਲੰਘਦੇ ਆ, ਉਜਾੜਾ ਹੀ ਪਿਆ ਪਿਆ ਚਾਰ ਚੁਫੇਰੇ, ਉਜਾੜਾ, ਦਿਖਦੇ ਹੀ ਨਹੀਂ, ਕੋਈ ਨਜ਼ਰ ਹੀ ਨਹੀਂ ਆਉਂਦਾ, ਜਾਂ ਜਿੰਦੇ ਨੇ ਤੇ ਜਾਂ ਪ੍ਰਵਾਸੀ ਬੈਠੇ ਆ। ਸੋ ਰੱਬ ਦਾ ਵਾਸਤਾ ਯਾਰ, ਮੈਂ ਕਹਿਣਾ ਹੁੰਦਾ ਵੀ ਕੁਦਰਤ ਦਾ ਵੀ ਨਿਯਮ ਹੈ, ਖਾਲੀ ਪਈ ਹੋਈ ਧਰਤੀ ਨੂੰ, ਖਾਲੀ ਪਏ ਹੋਏ ਘਰਾਂ ਨੂੰ ਕੁਦਰਤ ਵੀ ਝਾਹ ਘਾਹ ਫੂਸ ਨਾਲ ਭਰ ਦਿੰਦੀ ਹੈ। ਤੇ ਜਿਹੜੀ ਧਰਤੀ ਛੱਡ ਕੇ ਹੀ ਜਾ ਰਹੇ ਆ, ਇਹ ਕਿਸੇ ਨਾ ਕਿਸੇ ਨੇ ਆ ਕੇ ਭਰ ਦੇਣੀ ਆ ਬਾਈ। ਇਹ ਧਰਤੀ ਖਾਤਰ ਬਾਈ ਹਜ਼ਾਰਾਂ ਸਾਲ ਤੋਂ ਘਾਲਣਾ ਘਾਲੀ ਹੈ, ਖੂਨ ਡੋਲੇ ਆ, ਜੰਗਾਂ, ਯੁੱਧ, ਘੱਲੂਘਾਰੇ, ਫਾਂਸੀਆਂ, ਗੋਲੀਆਂ, ਕੀ ਨਹੀਂ ਖਾਧਾ ਸੀ ਯਾਰ। ਕਿਉਂ ਸਾਡੇ ਗੁਰੂ ਆਪਣੇ ਬੱਚੇ ਤੱਕ ਕੁਰਬਾਨ ਕਰ ਗਏ ਯਾਰ, ਇਸ ਦੀ ਹੋਂਦ ਨੂੰ ਬਚਾਉਣ ਲਈ, ਸਾਡੀ ਪਛਾਣ ਨੂੰ ਬਰਕਰਾਰ ਰੱਖਣ ਲਈ, ਸਾਡੀ ਸੱਭਿਅਤਾ ਨੂੰ ਬਚਾਉਣ ਲਈ, ਸਾਡੀ ਧਰਤੀ ਮਾਂ ਲਈ। ਸਾਡੀਆਂ ਮਾਵਾਂ ਨੇ ਟੋਟੇ ਕਰਕੇ ਆਪਣੇ ਬੱਚਿਆਂ ਦੇ ਝੋਲੀ 'ਚ ਪਵਾ ਲਏ ਯਾਰ। ਕੱਲੇ ਡਾਲਰਾਂ ਨੇ ਸਾਨੂੰ, ਪੌਂਡਾਂ ਨੇ ਅੰਨ੍ਹੇ ਕਰਤਾ ਯਾਰ। ਜਿਹੜੇ ਬੰਦੇ ਅੱਜ ਪੰਜਾਬ ਦੀ ਧਰਤੀ ਤੋਂ ਆਪਣਾ ਘਰ-ਬਾਰ ਵੇਚ ਕੇ, ਆਪਣੀ ਧਰਤੀ ਮਾਂ ਵੇਚ ਕੇ ਸਦਾ ਲਈ ਜਾ ਰਹੇ ਆ, ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਤੁਸੀਂ ਗੁਰੂ ਗੋਬਿੰਦ ਸਿੰਘ ਦੇ ਪੁੱਤ ਕਹਾਉਣ ਦੇ, ਧੀਆਂ ਕਹਾਉਣ ਦੇ ਹੱਕਦਾਰ ਨਹੀਂ ਹੈਗੇ। ਆਪਣੇ ਨਾਮ ਮਗਰੋਂ ਸਿੰਘ ਤੇ ਕੌਰ ਲਾਉਣਾ ਛੱਡ ਦਿਓ। ਅਗਲਿਆਂ ਨੇ ਲਹਾਈ ਦੇਣਾ ਹੌਲੀ ਹੌਲੀ, ਤੁਹਾਡੀਆਂ ਦੂਜੀਆਂ ਤੀਜੀਆਂ ਪੀੜ੍ਹੀਆਂ ਨੇ ਵੈਸੇ ਹੀ ਲਾਹ ਦੇਣਾ। ਇਹ ਯਾਦ ਰੱਖਿਓ। ਹਾਲੇ ਵੀ ਸਮਾਂ, ਹਾਲੇ ਵੀ ਮੌਕਾ, ਪਰਤਿਓ ਮੁੜਿਓ।